ਅੱਜ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ 100 ਸਾਲਾ ਜਨਮ ਸ਼ਤਾਬਦੀ ਨੂੰ ਸਮਰਪਿਤ ਦਸਤਾਰ ਮੁਕਾਬਲੇ ਕਰਵਾਏ ਗਏ। ਇਹਨਾਂ ਮੁਕਾਬਲਿਆਂ ਵਿੱਚ ਲੜਕੀਆਂ ਦੇ ਦਮਾਲੇ ਮੁਕਾਬਲੇ ਓਪਨ ਕਰਵਾਏ ਗਏ। ਫਸਟ ਨੂੰ 3100 ਰੁਪਈਆ, ਸੈਕਿੰਡ ਨੂੰ 2100 ਰੁਪਈਆ, ਤੀਜੇ ਨੰਬਰ 'ਤੇ ਆਉਣ ਵਾਲੇ ਲੜਕੀ ਨੂੰ 1500 ਰੁਪਈਆ ਦੇ ਕੇ ਸਨਮਾਨਿਤ ਕੀਤਾ ਗਿਆ। ਲੜਕਿਆਂ ਦੇ ਤਿੰਨ ਗਰੁੱਪ ਬਣਾਏ ਗਏ। ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ, ਦੂਜਾ ਗਰੁੱਪ ਛੇਵੀਂ ਕਲਾਸ ਤੋਂ ਅੱਠਵੀਂ ਕਲਾਸ ਤੱਕ, ਤੀਜਾ ਗਰੁੱਪ ਨੌਵੀਂ ਤੋਂ 12ਵੀਂ ਤੱਕ ਦੇ ਦਸਤਾਰ ਮੁਕਾਬਲੇ ਕਰਵਾਏ ਗਏ। ਦਸਤਾਰ ਮੁਕਾਬਲਿਆਂ ਵਿੱਚ ਫਸਟ, ਸੈਕਿੰਡ, ਥਰਡ ਆਏ ਬੱਚਿਆਂ ਨੂੰ ਹਜ਼ਾਰਾਂ ਰੁਪਏ ਦੇ ਨਗਦ ਇਨਾਮ ਦਿੱਤੇ ਗਏ ਅਤੇ ਸਾਰੇ ਬੱਚਿਆਂ ਨੂੰ ਮੈਡਲ ਤੇ ਸਰਟੀਫਿਕੇਟ ਦਿੱਤੇ ਗਏ। ਇਸ ਮੌਕੇ ਸਤਵਿੰਦਰ ਸਿੰਘ ਟੌਹੜਾ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਆਪਣੇ ਬੱਚਿਆਂ ਨੂੰ ਸਿੱਖੀ ਵਿਰਸੇ ਨਾਲ ਜੋੜਨ ਲਈ ਵੱਧ ਤੋਂ ਵੱਧ ਬੱਚਿਆਂ ਨੂੰ ਇਹਨਾਂ ਸਮਾਗਮਾਂ ਵਿੱਚ ਲਿਆਉਣ ਦੀ ਕਿਰਪਾਲਤਾ ਕਰਨ। ਇਹਨਾਂ ਸਮਾਗਮਾਂ ਵਿੱਚ ਸ਼ਮੂਲੀਅਤ ਕਰਵਾ ਕੇ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾਵੇ। ਉੱਥੇ ਦਰਵੇਸ਼ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਗਿਆ। ਭਾਦਸੋਂ ਤੋਂ PB news channel ਲਈ ਭਰਪੂਰ ਸਿੰਘ ਮੱਟਰਾ ਦੀ ਖਾਸ ਰਿਪੋਰਟ।
ਖਾਲਸਾ ਜੀ ਨੂੰ ਬਖਸ਼ਿਸ਼ ਕਰੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਚਰਨਾਂ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਜੀ। ਸਤਿਗੁਰ ਪਾਤਸ਼ਾਹ ਜੀ, ਆਪ ਜੀ ਦੇ ਦਰ ਘਰ ਦੇ ਸੇਵਕ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਜੀ ਦੀ 100 ਸਾਲਾ ਜਨਮ ਸ਼ਤਾਬਦੀ ਇਹ ਮਨਾਉਂਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਜੀ ਲੜਕੀਆਂ ਅਤੇ ਲੜਕਿਆਂ ਦੇ ਦੁਮਾਲੇ ਤੇ ਦਸਤਾਰ ਮੁਕਾਬਲੇ ਮਹਾਰਾਜ ਇਹ ਸਮਾਗਮ ਆਯੋਜਿਤ ਕੀਤੇ ਗਏ ਹਨ। ਪਾਤਸ਼ਾਹ ਸਤਿਗੁਰੂ ਤੱਕ ਦਸਤਾਰ ਮੁਕਾਬਲੇ ਆਰੰਭ ਕੀਤੇ ਜਾ ਰਹੇ ਹਨ। ਪਹਿਲੀ ਤੋਂ ਪੰਜਵੀਂ ਕਲਾਸ ਤੱਕ ਮੇਰੇ ਖੱਬੇ ਹੱਥ ਆ ਜਾਣ। ਆ ਕੇ ਨਾਮ ਲਿਖਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ ਆਪ ਦਸਤਾਰ ਸਜਾਉਣ, ਬੱਚੇ ਆਪ ਆਪਣੀ ਦਸਤਾਰ ਸਜਾਉਣ ਆਪ ਖੁਦ। ਦੂਸਰਾ, ਕੋਈ ਮੇਰਾ ਵੀਰ ਟੀਚਰ ਜਾਂ ਮੇਰਾ ਵੱਡਾ ਵੀਰ ਉਹਨਾਂ ਦੇ ਲਾਗੇ ਨਾ ਬੈਠੇ। ਟੀਚਰ ਦਸਤਾਰ ਆਪਣੀ ਆਪ ਬੱਚਿਆਂ ਨੇ ਸਜਾਉਣੀ ਆ।
ਅਗਲੇ ਮੁਕਾਬਲੇ ਵਾਲੇ ਬੱਚਿਆਂ ਨੂੰ ਬੇਨਤੀ ਹੈ, ਵਾਰ-ਵਾਰ ਨਾ ਆਓ, ਸ਼ੀਸ਼ੇ ਸਾਰਿਆਂ ਨੂੰ ਮਿਲਣ। ਨਹੀਂ ਕੀਤੀਆਂ ਜਾਣੀਆਂ, ਬੇਸ ਬੰਨ੍ਹ ਸਕਦੇ ਹੋ, ਦਸਤਾਰਾਂ ਦੇ ਲਈ ਟਾਈਮ ਲੱਗਣਾ ਹੈ। ਪਹਿਲਾਂ ਸਜਾਈ ਹੋਈ ਦਸਤਾਰ ਪ੍ਰਵਾਨ ਨਹੀਂ ਕੀਤੀ ਜਾਣੀ, ਕੇਵਲ ਬੇਸ ਬੰਨ੍ਹ ਕੇ ਰੱਖ ਸਕਦੇ ਹੋ ਬੱਚੇ, ਪੂਣੀ ਕਰੋ। ਜਦੋਂ ਸਾਡੇ ਪ੍ਰਬੰਧਕ ਵਿੱਚ ਆਉਣਗੇ,
ਇੱਧਰ ਦੇਖੋ।
ਜਦੋਂ ਸਾਡੇ
34 ਤੇ ਸ਼ੁਰੂ ਹੋਇਆ ਹੈ।
ਬਹੁਤ ਦੇ ਤੇ ਜੀ, ਦੂਜੇ ਬੱਚਿਆਂ ਨੇ ਵਾਪਸ ਹੀ ਨਹੀਂ ਕੀਤੇ ਸ਼ੀਸ਼ੇ।
ਆਵਾਜ਼ ਫੇਰ ਲਾ ਆਵਾਜ਼।
ਸਾਰੇ ਜਿਹੜੇ ਮੇਰੇ ਲਾਗੇ ਵੀਰ ਖਲੋਤੇ ਨੇ, ਬੈਠੇ ਨੇ, ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ। ਬਹੁਤ ਮੁਸ਼ਕਲ ਹੈ।
ਇੱਕ ਵਾਰ ਇਹ ਫੋਟੋ ਤੋਂ ਬਾਅਦ ਸਾਰੇ ਬੱਚੇ ਜਿਹੜੇ ਨੇ ਉਹ ਸਟੇਜ ਤੋਂ ਨੀਚੇ ਹੋ ਜਾਣ, ਕਿਉਂਕਿ ਇੱਕ ਰਿਜ਼ਲਟ ਹਾਲੇ ਹੋਰ ਵੀ ਜਿਹੜਾ।
ਉਹਦੇ ਸੰਬੰਧ 'ਚ ਪ੍ਰੋਗਰਾਮ ਦੀ ਲੜੀ ਉਲੀਕੀ ਸੀਗੀ। ਪਹਿਲਾਂ ਵਾਤਾਵਰਨ ਸੰਭਾਲ ਲਹਿਰ ਸ਼ੁਰੂ ਹੋਈ ਸੀ, ਅੱਜ ਦਸਤਾਰਬੰਦੀ ਮੁਕਾਬਲੇ ਨੇ। ਇਹਦੇ ਵਿੱਚ ਸਕੂਲਾਂ ਦੇ ਬੱਚੇ ਨੂੰ ਬੁਲਾਇਆ ਹੈ।
ਬੱਚੇ ਨੌਵੀਂ ਤੋਂ ਲੈ ਕੇ ਤੇ 12ਵੀਂ ਤੱਕ ਆਪਣੀ ਤਿਆਰੀ ਰੱਖਣ।
ਬੱਚੇ ਦਸਤਾਰ 'ਚ ਭਾਗ ਲੈ ਰਹੇ ਨੇ, ਬੱਚਿਆਂ ਦਮਾਲਾ 'ਚ ਭਾਗ ਲੈਣਗੀਆਂ। ਇੱਕ ਉਪਰਾਲਾ ਵੀ ਬੱਚਿਆਂ ਨੂੰ ਵਿਰਸੇ ਨਾਲ ਜੋੜ ਕੇ ਰੱਖੀਏ, ਗੁਰੂ ਪਾਤਸ਼ਾਹ ਦੀ ਬਖਸ਼ੀ ਸਰਦਾਰੀ ਨਾਲ ਉਹਨੂੰ ਜੋੜ ਕੇ ਰੱਖੀਏ, ਕੋਈ ਸਰਦਾਰੀ ਬੜੀ ਮਹਿੰਗੀ ਮਿਲੀ।
ਬੱਚੇ ਨੌਵੀਂ ਤੋਂ 12ਵੀਂ ਤੱਕ ਬੈਠ ਜਾਓ ਵੀ, ਤਿਆਰੀ ਹੈ ਤੁਹਾਡੀ, ਬੈਠ ਜਾਓ ਆਪੋ ਆਪਣੀ ਜਗ੍ਹਾ ਤੇ।
ਗੁਰੂ ਪਾਤਸ਼ਾਹ ਦਾਤਾ ਨੇ ਸ਼ਹਾਦਤਾਂ ਦੇ ਕੇ ਸਾਨੂੰ ਸਰਦਾਰੀ ਬਖਸ਼ੀ ਦੀ। ਤੇ ਇਹਦੇ ਵਿੱਚ ਤਿੰਨ ਗਰੁੱਪ ਬਣਾਏ ਆ। ਪਹਿਲੀ ਤੋਂ ਪੰਜਵੀਂ ਕਲਾਸ ਤੱਕ ਦਾ ਇੱਕ ਗਰੁੱਪ ਹੈ, ਛੇਵੀਂ ਤੋਂ ਅੱਠ ਤੱਕ ਦਾ ਦੂਜਾ ਗਰੁੱਪ ਹੈ, ਨੌਵੀਂ ਤੋਂ 12ਵੀਂ ਤੱਕ ਦਾ ਤੀਜਾ ਗਰੁੱਪ ਹੈ। ਤਿੰਨੇ ਗਰੁੱਪਾਂ ਦੇ ਜਿਹੜੇ ਬੱਚੇ ਨੇ ਉਹ ਫਸਟ, ਸੈਕਿੰਡ, ਥਰਡ ਨੂੰ ਨਗਦ ਇਨਾਮ ਦੇਵਾਂਗੇ ਅਸੀਂ।
ਜਿੰਨੀ ਮਿਹਨਤ
ਬੇਟੀਆਂ ਦਮਾਲਾ ਮੁਕਾਬਲਾ ਰੱਖਿਆ ਹੈ, ਉਹਨਾਂ ਵੀ ਇਸੇ ਤਰ੍ਹਾਂ ਇਨਾਮ ਦਿੱਤੇ ਜਾਣਗੇ।
ਟੀਚਰ ਸਾਹਿਬਾਨਾਂ ਦੇ ਪ੍ਰਬੰਧ ਨੇ ਕੀਤੀ ਸੀ,
ਹਰ ਬੱਚਾ ਜਿਹੜਾ ਭਾਗ ਲਊਗਾ, ਉਹਨੂੰ ਸਰਟੀਫਿਕੇਟ ਤੇ ਮੈਡਲ ਦੇਵਾਂਗੇ, ਫਸਟ, ਸੈਕਿੰਡ, ਥਰਡ ਨੂੰ ਕੈਸ਼ ਪ੍ਰਾਈਜ਼ ਦੇਵਾਂਗੇ।
ਤੁਹਾਡੇ ਥੋੜਾ ਜਿਹਾ ਸੰਯਮ ਨਾ ਰਹਿਣ ਕਰਕੇ।
ਬਹੁਤਾ ਧੰਨਵਾਦ ਅਸੀਂ ਟੀਚਰਾਂ ਦਾ, ਮਾਤਾ ਪਿਤਾ ਦਾ, ਉਹਨਾਂ ਦਾ ਭਰਾਵਾਂ ਦਾ ਜਿਹੜੇ।